ਮੁਕਤਸਰ ਸਾਹਿਬ ਦੇ ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ ਬੀਜੇਪੀ ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ, ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ, ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ 'ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ 'ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ 'ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ 'ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ, ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ।
ਪਰ ਅਸੀਂ ਬਹੁਤ ਕੁਝ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ, ਅਸੀਂ ਬਹੁਤ ਕੁਝ ਇੰਟਰਨੈਸ਼ਨਲ ਲੈਵਲ 'ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ 'ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫਿਰ ਠੰਡੇ ਨਹੀਂ ਹੁੰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਇੱਕ ਮਿੰਟ।
ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ BJP ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ BJP ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ 'ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ।
ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ ਸਾਡੇ ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਛ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ, ਅਸੀਂ ਬਹੁਤ ਕੁਛ ਇੰਟਰਨੈਸ਼ਨਲ ਲੈਵਲ 'ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ 'ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ, ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫਿਰ ਠੰਡੇ ਨਹੀਂ ਹੁੰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਇੱਕ ਮਿੰਟ ਲਾਸਟ।
ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ BJP ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ BJP ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ। ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਨੇ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ, ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਛ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ। ਅਸੀਂ ਬਹੁਤ ਕੁਛ ਇੰਟਰਨੈਸ਼ਨਲ ਲੈਵਲ ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ, ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ ਤੇ ਹੁੰਦੀਆਂ।
ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫਿਰ ਠੰਡੇ ਨਹੀਂ ਹੁੰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਇੱਕ ਮਿੰਟ।
ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ ਬੀਜੇਪੀ ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ, ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ, ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਛ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ, ਅਸੀਂ ਬਹੁਤ ਕੁਛ ਇੰਟਰਨੈਸ਼ਨਲ ਲੈਵਲ 'ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ 'ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫਿਰ ਠੰਡੇ ਨਹੀਂ ਹੁੰਦੇ ਉਹਨਾਂ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਇੱਕ ਮਿੰਟ।
ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ BJP ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ BJP ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ, ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ, ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ।
ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ,
ਬੇਸ਼ੱਕ ਜਿਹੜਾ ਸਿੰਧੂ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ ਧਮਕੀ ਵੀ ਦਿੱਤੀ ਹੈਗੀ ਹੈ, ਜੇਕਰ ਸਿੰਧੂ ਦਾ ਪਾਣੀ ਨਹੀਂ ਮਿਲਦਾ ਤਾਂ ਖੂਨ ਵਹਾਇਆ ਜਾਊਗਾ।
ਦੇਖੋ ਗੱਲ ਇਹ ਆ, ਹਿੰਦੁਸਤਾਨ, ਭਾਰਤ, ਇੰਡੀਆ ਇੱਕ ਦੁਨੀਆ ਦੀ ਤੀਜੀ ਚੌਥੀ ਨੰਬਰ ਦੀ ਪਾਵਰ ਆ। ਉਹ ਤਾਂ ਗੱਲ ਇਹ ਆ ਵੀ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਛ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ, ਅਸੀਂ ਬਹੁਤ ਕੁਛ ਇੰਟਰਨੈਸ਼ਨਲ ਲੈਵਲ 'ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜ੍ਹੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ, ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ 'ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ, ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫੇਰ ਠੰਡੇ ਨਹੀਂ ਹੁੰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਇੱਕ ਮਿੰਟ।
ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁਕਤਸਰ ਸਾਹਿਬ ਦੇ, ਸਾਰੀ ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਮੰਡਲ ਪ੍ਰਧਾਨ, ਵੱਖ-ਵੱਖ ਸਾਡੀ ਆਰਗੇਨਾਈਜੇਸ਼ਨ BJP ਦੇ ਵਿੰਗ ਦੇ ਲੀਡਰ ਸਾਹਿਬਾਨ ਤੇ ਸਾਡੇ ਵਰਕਰ ਸਾਹਿਬਾਨ, ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ। ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ, ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ, ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ, ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ, ਲੀਡਰ ਤਾਂ ਅਲੱਗ ਗੱਲ ਆ, ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ। ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ, ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਬਹੁਤ ਹੀ ਇੱਕ ਵਧੀਆ ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ, ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ, ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਜਦੋਂ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਪੜੋਸੀ ਦੇਸ਼ ਆ, ਆਪਣਾ ਦੁਸ਼ਮਣ ਦੇਸ਼ ਆ, ਉਹ ਕਦੇ ਵੀ ਨਹੀਂ ਚਾਹੂਗਾ। ਪਰ ਹਾਂ, ਉਹਨਾਂ ਨੇ ਇਹ ਗੱਲ ਕੀਤੀ ਆ, ਬਹੁਤ ਢੁਕਵਾਂ ਜਵਾਬ। ਸਾਡੇ ਪ੍ਰਧਾਨ ਮੰਤਰੀ ਜੀ ਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਤੇ ਵਿਸ਼ਵਾਸ ਆ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੇ ਵਿਸ਼ਵਾਸ ਆ, ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਜੀ ਤੇ ਵਿਸ਼ਵਾਸ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਮਿੱਟੀ 'ਚ ਮਿਲਾਉਣ ਦਾ ਸਮਾਂ ਆ ਗਿਆ। ਤੇ ਹਾਂ।
ਬੇਸ਼ੱਕ ਜਿਹੜਾ ਸਿੰਧ ਪਾਣੀ ਨੂੰ ਜਿਹੜਾ ਕਿ ਬੰਦ ਕਰਨ ਲੈ ਕੇ ਉਹਨਾਂ।